ਕੁਮਨ ਕਮਾਉਣ ਨੂੰ ਥਾਰ ਰੱਖੀ ਹੈ ਬੁਲਟ ਤਾਂ ਰੱਖਿਆ ਪਟਾਕੇ ਮਾਰਨ ਨੂੰ ਜੇਕਰ ਕਿਸੇ ਨੇ ਵੀ ਇਹ ਗਾਣਾ ਸੁਣਿਆ ਹੈ ਤੇ ਉਹ ਹੁਸ਼ਿਆਰਪੁਰ ਵਿੱਚ ਬੁਲਟ ਦੇ ਪਟਾਕੇ ਮਾਰਦਾ ਫੜਿਆ ਗਿਆ ਤਾਂ ਪੰਜਾਬ ਪੁਲਿਸ ਤੁਹਾਨੂੰ ਬੁਲਟ ਦੇ ਪਟਾਕੇ ਮਾਰਨ ਤੇ ਅਜਿਹਾ ਗਿਫਟ ਦੇਗੀ ਕਿ ਤੁਸੀਂ ਹੈਰਾਨ ਰਹਿ ਜਾਓਗੇ। ਜਦ ਅਸਲ ਇੱਕ ਨੌਜਵਾਨ ਨੂੰ ਵੀ ਪੁਲਿਸ ਨੇ ਬੁਲਟ ਦੇ ਪਟਾਕੇ ਮਾਰਦੇ ਹੋਏ ਫੜ ਲਿਆ ਤੇ ਉਸ ਤੋਂ ਬਾਅਦ ਨੌਜਵਾਨ ਨੂੰ ਵੀ ਇੱਕ ਬੁਲਟ ਦੇ ਪਟਾਕੇ ਮਾਰਨ ਦਾ ਗਿਫਟ ਦਿੱਤਾ ਗਿਆ ਤੇ ਕੀ ਸੀ ਉਹ ਗਿਫਟ ਤੇ ਕੀ ਤੁਹਾਨੂੰ ਗਿਫਟ ਮਿਲੇਗਾ ਪੁਲਿਸ ਦੇ ਵੱਲੋਂ ਆਓ ਸੁਣਦੇ ਹਾਂ ਪੀਸੀਆਰ ਇੰਚਾਰਜ ਦੀ ਜ਼ੁਬਾਨੀ। ਮੈਂ ਸਰ ਆਪ ਜੀ ਦੇ ਮਾਧਮ ਰਹੀਂ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨਾਂ ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੇ ਮੋਟਰਸਾਈਕਲ ਹੈ ਇਹਦਾ ਪਟਾਕਾ ਨਾ ਮਾਰਿਆ ਕਰੋ ਸ਼ਹਿਰ ਵਿੱਚ ਅਧਿਐਕਸ਼ ਦਾ ਮੌਲ ਜੜਾ ਉਹ ਪਹਿਲਾ ਕਰਦਾ ਤੇ ਕੱਲ ਇੱਕ ਲੜਕਾ ਸੀਗਾ ਇਹਨੇ ਜਿਹੜੀ ਮੋਨਾ ਚਰਚਾ ਹਸ਼ਰਪੁਰ ਦੀ ਬੜਾ ਮਸ਼ਹੂਰ ਚਰਚਾ ਉਹਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ ਜਦੋਂ ਸਾਡੇ ਕੋਲ ਆ ਗਿਆ ਇਹਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ ਪੁਲਿਸ ਦੀ ਜਿਹੜੀ ਆ ਪੁਲਿਸ ਦੀ ਟੀਮ ਹੈ ਉਹਦੀ ਮਦਦ ਨਾਲ ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਇਹਨੇ ਬੜੇ ਤਰਲੇ ਮਾਰੇ ਸਰ ਮੈਨੂੰ ਇੱਕ ਮੌਕਾ ਦੇ ਦਿਓ ਜਦ ਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ ਉਹ ਅਸੀਂ ਠੋਕੇ ਕੀਤਾ ਇਹਦਾ ਤੇ ਬਾਕੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਹੈਲਮਟ ਬਾਰੇ ਜਾਂ ਹੋਰ ਚੀਜ਼ਾਂ ਬਾਰੇ ਬਾਕੀ ਦੇ ਬੱਚਿਆਂ ਜਿਹੜੇ ਪੇਰੈਂਟਸ ਆ ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਨਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਪੰਜਾਬ ਪੁਲਿਸ ਸਾਹਿਬ ਜੀ ਦੀ ਦੋਸਤ ਹੈ ਮਿੱਤਰ ਹੈ ਤੁਹਾਡੇ ਆਪਣੇ ਚਾਉਣ ਵਾਲੇ ਆ ਉਸੇ ਤਰ੍ਹਾਂ ਹੀ ਹੈਲਮਟ ਹੈ ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ ਐਚ ਈ ਐਲ ਐਮ ਈ ਟੀ ਐਚ ਦਾ ਮਤਲਬ ਆ ਗਿਆ ਹੈੱਡ ਇਹਦਾ ਮਤਲਬ ਸਿਰ ਈ ਦਾ ਮਤਲਬ ਇਅਰ ਕੰਨ ਐਲ ਦਾ ਮਤਲਬ ਲਿਪ ਹੌਠ ਐਮ ਦਾ ਮਤਲਬ ਮਾਉਥ ਮੂੰਹ ਈ ਦਾ ਮਤਲਬ ਆਈਜ਼ ਅੱਖਾਂ ਤੇ ਟੀ ਦਾ ਮਤਲਬ ਟੀਥ ਇਹ ਜਿਹੜਾ ਹੈਲਮਟ ਆ ਇਹ ਆਪ ਟੁੱਟ ਜਾਂਦਾ ਪਰ ਸਾਡਾ ਜਿਹੜਾ ਸਿਰ ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ ਮੈਂ ਪੇਰੈਂਟਸ ਨੂੰ ਇਹ ਰਿਕਵੈਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ ਇਹ ਸੜਕ ਦੇ ਰੋਡ ਦੇ ਉੱਪਰ ਟੂ-ਵੀਲਰ ਲੈ ਕੇ ਨਿਕਲਦੇ ਆ ਹੈਲਮਟ ਪਾ ਕੇ ਨਿਕਲਣ ਕਿਉਂਕਿ ਬਹੁਤ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਨੌਜਵਾਨ ਨੌਜਵਾਨ ਪੀੜੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਨਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਜਿਹੜੇ ਰੂਲ ਲੈਂਗੁਏਜ ਰੈਗੂਲੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ ਉਹਨਾਂ ਦੀ ਕਰੋ ਦੂਸਰੀ ਛੜੂ ਥੋੜਾ ਇੱਥੇ ਮੈਨੂੰ ਭੁੱਲ ਗਿਆ ਬੇਟਾ ਕਿੰਨੇ ਬੇਟਾ ਕਿ ਹਮਾਰੇ ਮੋਟਰਸਾਈਕਲ ਨੇ ਮਾਰੇ ਨਾ ਚਾਰ ਪਟਾਕੇ ਮਾਰੇ ਆ ਨਾ ਸਰ ਉਹ ਆਟੋਮੈਟਿਕ ਵਜੇ ਸੀ ਹਾਂ ਆਟੋਮੈਟਿਕ ਵਜੇ ਸੀ ਮੈਂ ਸਰ ਆਪ ਜੀ ਦੇ ਮਾਧਮ ਰੇ ਪਹਿਲਾਂ ਵੀ ਸਾਰੇ ਜਿਹੜੇ ਨੌਜਵਾਨ ਆ ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਜਿਹੜੇ ਮੋਟਰਸਾਈਕਲ ਆ ਇਹਦਾ ਪਟਾਕਾ ਨਾ ਮਾਰਿਆ ਕਰੋ ਸ਼ਹਿਰ ਵਿੱਚ ਅਧਿਖ ਦਾ ਮੌਰ ਜੜਾ ਉਹ ਪਹਿਲਾ ਕਰਦਾ ਤੇ ਕੱਲ ਇੱਕ ਲੜਕਾ ਸੀਗਾ ਇਹਨੇ ਜਿਹੜੀ ਮੋਨਾ ਚਰਚਾ ਹਾਰਪੁਰ ਦੀ ਬੜਾ ਮਸ਼ਹੂਰ ਚਰਚਾ ਉਹਦੇ ਸਾਹਮਣੇ ਆ ਕੇ ਚਾਰ ਪਟਾਕੇ ਮਾਰੇ ਤੇ ਅੱਗੇ ਆਪਾਂ ਨਾਕਾ ਲਾਇਆ ਸੀਗਾ ਜਦੋਂ ਸਾਡੇ ਕੋਲ ਆ ਗਿਆ ਉਹਨੂੰ ਭੱਜ ਕੇ ਆਪਾਂ ਫੜ ਲਿਆ ਇਹਨੂੰ ਪੁਲਿਸ ਦੀ ਜਿਹੜੀ ਆ ਪੁਲਿਸ ਦੀ ਟੀਮ ਆ ਉਹਦੀ ਮਦਦ ਨਾਲ ਉਸ ਤੋਂ ਬਾਅਦ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਇਹਨੇ ਬੜੇ ਤਰਲੇ ਮਾਰੇ ਸਰ ਮੈਨੂੰ ਇੱਕ ਮੌਕਾ ਦੇ ਦਿਓ ਜਦ ਕਿ ਆਪਾਂ ਇਹਨੂੰ ਕੋਈ ਮੌਕਾ ਨਹੀਂ ਦਿੱਤਾ ਜੋ ਇਹਦਾ ਮੋਟਰ ਵਹੀਕਲ ਐਕਟ ਤਹਿਤ ਚਲਾਨ ਬਣਦਾ ਸੀ ਉਹ ਅਸੀਂ ਠੋਕੇ ਕੀਤਾ ਇਹਦਾ ਤੇ ਬਾਕੀ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਹੈਲਮਟ ਬਾਰੇ ਜਾਂ ਹੋਰ ਚੀਜ਼ਾਂ ਬਾਰੇ ਬਾਕੀ ਦੇ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਮੈਂ ਉਹਨਾਂ ਨੂੰ ਹੈਲਮਟ ਬਾਰੇ ਦੱਸਣਾ ਚਾਹੁੰਨਾ ਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਪੰਜਾਬ ਪੁਲਿਸ ਸਾਹਿਬ ਜੀ ਦੀ دوست ਹੈ ਮਿੱਤਰ ਹੈ ਤੁਹਾਡੇ ਆਪਣੇ ਚਾਉਣ ਵਾਲੇ ਆ ਉਸੇ ਤਰ੍ਹਾਂ ਹੀ ਹੈਲਮਟ ਹੈ ਹੈਲਮਟ ਦਾ ਜਿਹੜਾ ਪੂਰਾ ਮਤਲਬ ਕੀ ਹੈ ਹਚ ਇਹ ਐਮ ਐਮ ਈ ਟੀ ਐਚ ਦਾ ਮਤਲਬ ਹੈਗਾ ਹੈਡ ਇਹਦਾ ਮਤਲਬ ਸਿਰ ਈ ਦਾ ਮਤਲਬ ਈਅਰ ਕੰਨ ਐਲ ਦਾ ਮਤਲਬ ਲਿਪ ਹੌਠ ਐਮ ਦਾ ਮਤਲਬ ਮਾਉਥ ਮੂੰਹ ਈ ਦਾ ਮਤਲਬ ਆਈਜ਼ ਅੱਖਾਂ ਤੇ ਟੀ ਦਾ ਮਤਲਬ ਟੀਥ ਇਹ ਜਿਹੜਾ ਹੈਲਮਟ ਆ ਇਹ ਆਪ ਟੁੱਟ ਜਾਂਦਾ ਪਰ ਸਾਡਾ ਜਿਹੜਾ ਸਿਰ ਚਿਹਰਾ ਪੂਰਾ ਉਹਨੂੰ ਬਚਾਉਂਦਾ ਹੈ ਇਸ ਤਰ੍ਹਾਂ ਸਾਡਾ ਹੈਲਮਟ ਵੀ ਮਿੱਤਰ ਹੈ ਮੈਂ ਪੇਰੈਂਟਸ ਨੂੰ ਇਹ ਰਿਕਵੈਸਟ ਕਰੂੰਗਾ ਕਿ ਜਦੋਂ ਤੁਹਾਡੇ ਬੱਚੇ ਜਿਹੜੇ ਆ ਏ ਛੜਕਦੇ ਰੋਡ ਦੇ ਉੱਪਰ ਟੂ-ਵీలਰ ਲੈ ਕੇ ਨਿਕਲਦੇ ਆ ਹੈਲਮਟ ਪਾ ਕੇ ਨਿਕਲਣਾ ਕਿਉਂਕਿ ਬਹੁਤ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਨੌਜਵਾਨ ਨੌਜਵਾਨ ਪੀੜੀ ਨੂੰ ਮੈਂ ਸੰਦੇਸ਼ ਦੇਣਾ ਚਾਹੁੰਨਾ ਕਿ ਸ਼ਹਿਰ ਦੇ ਵਿੱਚ ਪਟਾਕੇ ਨਾ ਮਾਰੋ ਜਿਹੜੇ ਰੂਲ ਲੈਂਗੁਏਜ ਰੈਗੂਲੇਸ਼ਨ ਹੈਗੇ ਆ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਰਿਸਪੈਕਟ ਕਰੋ ਉਹਨਾਂ ਦੀ ਕਰੋ ਦੂਸਰੀ ਛੜੂ ਥੋੜਾ ਇੱਥੇ ਮਨ ਭੁੱਲ ਗਿਆ